ਹੋ ਜੀ, ਸਤਿ ਸ਼੍ਰੀ ਅਕਾਲ ਦੋਸਤੋ। ਤੁਹਾਨੂੰ ਆਪਣਾ ਵੀਡੀਓ ਆਪਾਂ ਪਹਿਲਾਂ ਵੀ ਪਾਈ ਸੀ ਤੇ ਤੁਹਾਨੂੰ ਦੇਖ ਕੇ ਤਾਂ ਇਹ ਤਾਂ ਪਤਾ ਲੱਗ ਹੀ ਗਿਆ ਹੋਣਾ ਵੀ ਆਪਾਂ ਵੀਡੀਓ ਕਾਹਦੇ ਵਾਸਤੇ ਪਾ ਰਹੇ ਹਾਂ। ਦੇਖੋ, ਆਪਾਂ ਕਿਸੇ ਦੀ ਪ੍ਰਮੋਸ਼ਨ ਨਹੀਂ ਕਰ ਰਹੇ, ਜਿਹੜੀ ਚੀਜ਼ ਆਪਣੇ ਵਾਸਤੇ ਬੈਸਟ ਆ ਉਹਨੂੰ ਬੈਸਟ ਹੀ ਦੱਸਿਆ ਜਾਊਗਾ। ਜਿਵੇਂ ਕਿ ਇਹ ਪ੍ਰੋਡਕਟ ਆ ਯਾਰਾ ਦਾ ਕੰਪਨੀ ਦਾ ਪ੍ਰੋਡਕਟ ਆ, ਜ਼ਿੰਕ ਆ, ਤਾਂ ਇਹ ਬਹੁਤ ਹੀ ਜ਼ਿਆਦਾ ਕਿਸਾਨ ਲਈ ਫਾਇਦੇਮੰਦ ਆ, ਫਸਲ ਲਈ ਫਾਇਦੇਮੰਦ ਆ। ਬਸ ਮੁੱਕਦੀ ਗੱਲ ਕਿ ਸਹੀ ਰਾਮਬਾਣ ਆ ਖੇਤੀ ਵਾਸਤੇ, ਕੋਈ ਝੋਨਾ, ਕਣਕ, ਨਰਮਾ, ਤੁਸੀਂ ਗਵਾਰਾ, ਸਰ੍ਹੋਂ, ਹਰੇਕ ਚੀਜ਼ ਦੇ ਉੱਤੇ ਇਹਨੂੰ ਵਰਤ ਸਕਦੇ ਆ। ਉੱਤੇ ਛਿੜਕਣੀ ਆ ਦੋ ਸੌ ਗ੍ਰਾਮ ਕਿੱਲੇ ਦੀ ਡੋਜ਼ ਆ, ਅਤੇ ਜੇ ਝੋਨੇ ਦੇ ਵਿੱਚ ਆਪਾਂ ਯੂਰੀਆ 'ਚ ਮਿਲਾ ਕੇ ਪਾਉਣੀ ਆ ਤਾਂ ਚਾਰ ਸੌ ਗ੍ਰਾਮ ਕਿੱਲੇ ਦੀ ਡੋਜ਼ ਆ ਇਹਦੀ। ਮੇਰੇ ਨਰਮੇ ਦੇ ਉੱਤੇ ਨੋਮਨੀ ਗੋਲਡ ਦਵਾਈ ਹੋ ਗਈ ਸੀ, ਨਰਮਾ ਬਿਲਕੁਲ ਹੀ ਕੁਮਲਾਉਣ ਲੱਗ ਗਿਆ ਸੀ। ਕਲੀ ਛਿੜਕ ਦਿਓ, ਫੰਗੀ ਸਾਈਡ ਛਿੜਕ ਦਿਓ, ਐਂ ਛਿੜਕ ਦਿਓ, ਸਭ ਐਂ ਕਹੀ ਜਾਂਦੀ ਸੀ। ਨੋਰਮਲ ਤਰੇਹਠ ਬਾਰਾਂ ਫੰਗੀ ਸਾਈਡ 'ਤੇ ਇਹਦੀਆਂ ਦੋ ਦਵਾਈਆਂ ਕਰੀਆਂ ਸੀ ਬਾਈ ਜੀ। ਨਰਮੇ ਦੇ ਪੱਤੇ ਨਾ ਬੋਹੜ ਦੇ ਪੱਤਿਆਂ ਵਾਂਗੂ ਕੱਢਦਾ ਸੀਗਾ। ਜਿਹੜੀ ਚੀਜ਼ ਚੰਗੀ ਆ ਉਹਨੂੰ ਚੰਗੀ ਕਿਹਾ ਜਾਂਦਾ ਗਾ। ਇਹ ਦੇਖੋ, ਪਰ ਇੱਕ ਇਹਦੇ ਵਿੱਚ ਥੋੜ੍ਹਾ ਜਿਹਾ ਝੋਲ ਪਾਇਆ ਗਿਆ ਗਾ, ਉਹ ਆਪਾਂ ਉਹੀ ਫੜਨਾ ਗਾ ਇਕੱਲਾ, ਹੋਰ ਕੋਈ ਗੱਲ ਨਹੀਂ। ਮੈਂ ਇਹਨੂੰ ਚਾਰ ਪੰਜ ਦਿਨ ਹੋ ਗਏ ਇਹ ਚੀਜ਼ 'ਤੇ ਪਤਾ ਕਰੀ ਜਾਂਦੇ ਨੂੰ ਵੀ ਯਾਰ ਕੀ ਫਰਕ ਆ। ਦੇਖੋ, ਇਹਨਾਂ ਦੇ ਉੱਤੇ ਥੋੜ੍ਹਾ ਜਿਹਾ ਲੇਬਲ ਦੇ ਵਿੱਚ ਫਰਕ ਪਾਇਆ ਹੋਇਆ। ਇਹਨਾਂ ਨੇ ਜ਼ਿੰਕ ਟੀ ਐਮ ਸੱਤ ਸੌ ਪਾਇਆ ਹੋਇਆ, ਇਹ 'ਤੇ ਪ੍ਰੋਟੈਕ ਜ਼ਿੰਕ ਪਾਇਆ ਹੋਇਆ ਗਾ। ਬਸ ਇੰਨਾ ਹੀ ਇੱਕ ਨਾਂ ਦੇ ਵਿੱਚ ਹੀ ਥੋੜ੍ਹਾ ਜਿਹਾ ਫਰਕ ਪਾਇਆ ਗਿਆ ਗਾ, ਠੀਕ ਹੈ ਜੀ। ਜ਼ਿੰਕ ਦੇਖੋ ਇੱਕ ਲੀਟਰ ਹੈ, ਇੱਕ ਲੀਟਰ ਹੈ ਇਹ ਵੀ। ਹੁਣ ਆਪਣੇ ਆ ਜਾਓ ਇੱਥੇ ਇਸ ਜਗ੍ਹਾ 'ਤੇ, ਅਤੇ ਇਹਨੂੰ ਵੀ ਆਪਾਂ ਘੁਮਾ ਲਓ, ਇਹਦੀ ਵੀ ਆ ਜਾਓ ਇਸ ਜਗ੍ਹਾ 'ਤੇ। ਇਹਦੇ ਉੱਤੇ ਦੇਖੋ ਉਨਤਾਲੀ ਪੁਆਇੰਟ ਪੰਜ ਹੈਗੀ ਆ, ਠੀਕ ਹੈ, ਨੌ ਪੁਆਇੰਟ ਜ਼ੀਰੋ ਪਲੱਸ ਵਨ ਆ, ਜ਼ੀਰੋ ਜ਼ੀਰੋ ਵਨ ਆ, ਜ਼ੀਰੋ ਜ਼ੀਰੋ ਥ੍ਰੀ ਆ ਅਤੇ ਜ਼ੀਰੋ ਜ਼ੀਰੋ ਪੱਚੀ ਆ, ਇੱਕ ਪੁਆਇੰਟ ਇਕਹੱਤਰ ਬਟ ਇੱਕ ਪੁਆਇੰਟ ਪਝੱਤਰ ਇਹਦਾ ਆ ਗਿਆ। ਜਿਹੜੀ ਕਿ ਆਪਣੀ ਦੇਖੋ ਤੁਸੀਂ ਆ ਇੱਥੋਂ ਦੇਖ ਲਓ ਜ਼ਿੰਕ। ਅਤੇ ਆਹ ਆ ਗਿਆ ਦੋਸਤੋ ਆਪਣਾ ਇਹਦਾ ਜਿਹੜਾ ਦੂਜਾ ਆਪਾਂ ਨੂੰ ਆਹ ਤਾਂ ਕਿਹਾ ਜਾਂਦਾ ਗਾ ਵੀ ਇਹ ਉੱਤੇ ਛਿੜਕੋ ਇਹਨੂੰ, ਐਂ ਕਿਹਾ ਜਾਂਦਾ ਇਹ ਦਵਾਈ ਨੂੰ। ਇਹਨੂੰ ਕਿਹਾ ਜਾਂਦਾ ਵੀ ਝੋਨੇ ਦੇ ਵਿੱਚ ਜਿਹੜੀ ਆਪਾਂ ਜੜ੍ਹ ਨੂੰ ਪਾਉਣੀ ਆ ਉਹ ਵਾਧੇ ਵਾਸਤੇ ਦਵਾਈ ਆ। ਤੁਸੀਂ ਇਹਦੇ ਵਿੱਚ ਦੇਖੋ ਕੀ ਆ, ਉਨਤਾਲੀ ਪੁਆਇੰਟ ਪੰਜ ਜਮਾਂ ਸੇਮ ਟੂ ਸੇਮ, ਠੀਕ ਹੈ ਜੀ, ਸੇਮ ਟੂ ਸੇਮ ਸਭ ਲੇਬਲ ਹੈ ਇਹਦਾ। ਅੱਛਾ, ਸੇਮ ਹੀ ਜਗ੍ਹਾ 'ਤੇ ਇਹ ਬਣੀ ਹੋਈ ਆ, ਸੇਮ ਹੀ ਇਹਦਾ ਸਾਰਾ ਕੁਛ ਆ। ਇਹਦੇ ਵੀ ਦੇਖ ਲਓ ਤੁਸੀਂ, ਜਮਾਂ ਬਿਲਕੁਲ ਸੇਮ ਆ ਸਾਰਾ ਕੁਛ ਅਤੇ ਕੋਈ ਚੱਕਰ ਨਹੀਂ ਹੈਗਾ। ਅਤੇ ਦੇਖੋ ਇਹ ਇੱਕ ਦੋ ਢਾਈ ਸੌ ਰੁਪਈਆ ਇਹਦਾ ਇਸ ਚੀਜ਼ ਦਾ ਕਰਕੇ ਇਹਦਾ ਵੱਧ ਲਾਇਆ ਜਾਂਦਾ ਗਾ ਕਿ ਇੱਕ ਬਸ ਥੋੜ੍ਹਾ ਜਿਹਾ ਪੈਕਿੰਗ ਦਾ ਫਰਕ ਆ, ਅਤੇ ਇੱਕ ਇਹਨਾਂ ਦਾ ਇਹ ਆ ਵੀ ਜਿਹੜਾ ਕੋਈ ਬੰਦਾ ਕਹਿ ਦਿੰਦਾ ਗਾ ਵੀ ਇਹ ਥੱਲੇ ਪਾਉਣ ਵਾਲੀ ਜੀ, ਇਹ ਉੱਤੇ ਪਾਉਣ ਵਾਲੀ ਆ, ਬਸ ਇੰਨਾ ਹੀ ਆ। ਅਤੇ ਇਹ ਚੀਜ਼ਾਂ ਕਾਰਨ ਹੀ ਆਪਾਂ ਨੂੰ ਸਾਰਾ ਝੋਲ 'ਚ ਵਰ ਪਾਇਆ ਜਾਂਦਾ ਗਾ। ਕੋਈ ਵੀ ਨੂੰ ਅਸੀਂ ਤੁਸੀਂ ਉੱਤੇ ਛਿੜਕ ਸਕਦੇ ਹੋ, ਕਿਸੇ ਵੀ ਪ੍ਰਕਾਰ ਦੀ ਨੂੰ ਕਿਸੇ ਵੀ ਪ੍ਰਕਾਰ ਦੀ ਨੂੰ ਥੱਲੇ ਪਾ ਸਕਦੇ ਹੋ। ਜ਼ਿੰਕ ਜੜ੍ਹਾਂ 'ਚ ਵੀ ਪੈ ਜਾਂਦੀ ਹੈ, ਜ਼ਿੰਕ ਉੱਪਰ ਵੀ ਛਿੜਕੀ ਜਾਂਦੀ ਆ। ਪਰ ਇਹ ਚੀਜ਼ ਹੈ ਜਿਹੜੀ ਇਹਦੇ ਉੱਤੋਂ ਇਹੀ ਇੱਕ ਇੰਨਾ ਕੁ ਹੈਗਾ ਗਾ ਫਰਕ ਵੀ ਹੋਰ ਦੇਖੋ ਕੋਈ ਲਓ ਇਹ 'ਚ ਕੋਈ ਸਾਲਟ 'ਚ ਫਰਕ ਨਹੀਂ, ਕੋਈ ਇਹਦੇ ਟੈਂਪਰੇਚਰ 'ਚ ਫਰਕ ਨਹੀਂ। ਦੇਖੋ ਇਹਦੇ ਉੱਤੇ ਵੀ ਲਿਖਿਆ ਹੋਇਆ ਹੈਗਾ ਬਕਾਇਦਾ, ਮੈਂ ਤੁਹਾਨੂੰ ਦਿਖਾ ਦਿੰਦਾ। ਦੇਖੋ ਜੀ ਪੰਦਰਾਂ ਡਿਗਰੀ, ਠੀਕ ਹੈ ਜੀ, ਅਤੇ ਇਹਦੇ ਉੱਪਰ ਵੀ ਪੰਦਰਾਂ ਡਿਗਰੀ ਲਿਖਿਆ ਗਿਆ। ਦੱਸੋ ਇਹਦੇ ਵਿੱਚ ਫਿਰ ਕੀ ਫਰਕ ਰਹਿ ਗਿਆ, ਹੈ ਨਾ? ਅਤੇ ਇਹਦਾ ਕਰਕੇ ਤੁਹਾਨੂੰ ਦੱਸਦੇ ਹਾਂ ਵੀ ਇਹ ਜਿਹੜੀਆਂ ਬਹੁਤ ਵਧੀਆ ਬ੍ਰੈਂਡ ਆ, ਜਿਹੜੇ ਕਿ ਬ੍ਰੈਂਡ ਦੇ ਵਿੱਚ ਨਹੀਂ ਕੋਈ ਵੀ ਕਮੀ, ਪਰ ਜਿਹੜਾ ਲੋਕਾਂ ਦੇ ਦੱਸਣ ਦੀ, ਦੁਕਾਨਦਾਰਾਂ ਦੀ ਜਾਂ ਕੋਈ ਆਪਾਂ ਨੂੰ ਜਿਹੜਾ ਕੋਈ ਰਾਏ ਦਿੰਦਾ ਹੈ ਨਾ, ਇਹਨਾਂ ਚੀਜ਼ਾਂ ਦੇ ਵਿੱਚ ਥੋੜ੍ਹਾ ਜਿਹਾ ਇਹ ਆਪਸ ਵਿੱਚ ਹੀ ਇੰਨਾ ਕੁ ਝੋਲ ਪਾਇਆ ਹੋਇਆ। ਜਾਂ ਤਾਂ ਇਹ ਕੋਈ ਹੋਊਗਾ ਕਾਰਨ ਜਿਹੜਾ ਇਹਨਾਂ ਦਾ ਨਾਂ ਥੋੜ੍ਹਾ ਜਿਹਾ ਚੇਂਜ ਕਰਨ ਦਾ ਫਰਕ ਇਹ ਹੋਣਾ, ਜਾਂ ਤਾਂ ਇਹ ਮੰਨ ਲਓ ਨਵੀਂ ਪੈਕਿੰਗ ਆ ਗਈ, ਇਹ ਪੁਰਾਣੀ ਪੈਕਿੰਗ, ਪਹਿਲਾਂ ਇਹੀ ਪੈਕਿੰਗ 'ਚ ਆਉਂਦੀ ਸਾਰੀ, ਹੁਣ ਆਹ ਪੈਕਿੰਗ ਕਰਤੀ। ਅਤੇ ਹੁਣ ਇਹ ਡੇਢ ਸੌ ਰੁਪਈਆ ਜਾਂ ਦੋ ਸੌ ਰੁਪਈਆ ਵਿੱਚ ਤਿੰਨ ਸੌ ਰੁਪਈਆ ਵੀ ਇਹ ਮਹਿੰਗੀ ਲਾਈ ਜਾਂਦੇ ਆ ਵੀ ਕਿਉਂ ਇਹ ਝੋਨੇ ਦੀ ਥੱਲੇ ਪਾਉਣ ਵਾਲੀ, ਜੜ੍ਹਾਂ 'ਚ ਪਾਉਣ ਵਾਲੀ ਆ, ਆਹ ਉੱਤੇ ਛਿੜਕਣ ਵਾਲੀ ਆ। ਅਤੇ ਅਲੱਗ ਅਲੱਗ ਰੇਟ ਆ ਇਹਨਾਂ ਦਾ, ਕੋਈ ਤੇਰ੍ਹਾਂ ਸੌ ਦੀ ਲਾਉਂਦਾ, ਕੋਈ ਪੰਦਰਾਂ ਸੌ ਦੀ ਲਾਉਂਦਾ, ਕੋਈ ਸਾਢੇ ਤੇਰ੍ਹਾਂ ਸੌ ਦੀ, ਕੋਈ ਸਾਢੇ ਚੌਦਾਂ ਸੌ ਦੀ, ਸੋਲਾਂ ਸੌ ਦੀ ਵੀ ਲਾਈ ਜਾਂਦੇ ਆ ਜੀ। ਵਧੀਆ ਜ਼ਿਆਦਾ ਦਾ ਤੁਸੀਂ ਜਾ ਕੇ ਮੰਗੋਗੇ ਅਠਾਰਾਂ ਸੌ ਦਾ ਲੀਟਰ ਵੀ ਲਾਈ ਜਾਂਦੇ ਆ ਜੀ। ਅਲੱਗ ਅਲੱਗ ਦੁਕਾਨਦਾਰਾਂ ਦਾ ਰੇਟ ਆ, ਕਿਉਂਕਿ ਇਹਦਾ ਆਪਣੇ ਇੰਡੀਆ ਦੇ ਵਿੱਚ ਹੈਗਾ ਹੀ ਆ ਵੀ ਫਿਕਸ ਰੇਟ ਤਾਂ ਕਿਸੇ ਚੀਜ਼ ਦਾ ਹੈ ਹੀ ਨਹੀਂ, ਜਿੰਨਾ ਲੱਗ ਗਿਆ ਲਾ ਲਓ। ਅਤੇ ਇਹੀ ਤੁਹਾਨੂੰ ਦੱਸਣਾ ਸੀ ਵੀਰੇ, ਕੋਈ ਹੇਠਾਂ ਪਾਉਣ ਵਾਲੀ ਨਹੀਂ ਹੁੰਦੀ ਅਤੇ ਕੋਈ ਉੱਤੇ ਛਿੜਕਣ ਵਾਲੀ ਨਹੀਂ ਹੁੰਦੀ, ਜ਼ਿੰਕ ਜ਼ਿੰਕ ਹੀ ਹੁੰਦੀ ਆ। ਇੱਕੋ ਹੀ ਸਾਰਾ ਸਾਲਟ ਆ, ਇੱਕੋ ਹੀ ਮੈਨੂਫੈਕਚਰਿੰਗ ਆ, ਇੱਕੋ ਹੀ ਜਗ੍ਹਾ ਤੋਂ ਬਣੀ ਆ, ਇੱਕੋ ਹੀ ਸਭ ਕੁਛ ਸੇਮ ਟੂ ਸੇਮ ਆ ਵਿੱਚੋਂ। ਧੰਨਵਾਦ ਦੋਸਤੋ।